ਸਤਿ ਸ਼੍ਰੀ ਅਕਾਲ ਜੀ। ਅੱਜ ਕੁਝ ਪਿੰਡਾਂ ਦੀ ਹਾਲਾਤ ਦੇਖੇ, ਜਿੱਥੇ ਜਿੱਥੇ ਫਲੱਡ ਆਇਆ, ਮਨ ਬੜਾ ਖਰਾਬ ਹੋਇਆ। ਮੈਂ ਆਪਣੇ ਪ੍ਰੋਡਿਊਸਰ ਨਾਲ ਵੀ ਗੱਲ ਕੀਤੀ ਕਿ ਸ਼ਾਇਦ ਮਹਿਰ ਪਿਕਚਰ ਨੂੰ ਡਿਲੇ ਕੀਤਾ ਜਾਏ, ਲੇਕਿਨ ਪ੍ਰੋਡਿਊਸਰ ਸਾਹਿਬ ਨੇ ਬਹੁਤ ਹੀ ਚੰਗੀ ਗੱਲ ਕੀਤੀ ਹੈ ਕਿ ਜਿੱਥੇ ਜਿੱਥੇ ਫਲੱਡ ਆਇਆ, ਉਹ ਸਿਨੇਮਾ ਘਰਾਂ ਤੋਂ ਬਹੁਤ ਹੀ ਜ਼ਿਆਦਾ ਦੂਰ ਹੈ ਔਰ ਇਸ ਵਕਤ ਇਹਨਾਂ ਨੂੰ ਸਿਨੇਮਾ ਦੀ ਲੋੜ ਨਹੀਂ, ਰੋਟੀ, ਕੱਪੜਾ, ਬੇਸਿਕ ਚੀਜ਼ਾਂ ਦੀ ਲੋੜ ਹੈ ਇਸ ਵਕਤ। ਤਾਂ ਆਪਾਂ ਡਿਸਾਈਡ ਕੀਤਾ ਹੈ ਕਿ ਮਹਿਰ ਪਿਕਚਰ ਦੀ ਜੋ ਪਹਿਲੇ ਦਿਨ ਦੀ ਬਾਕਸ ਆਫਿਸ ਕਲੈਕਸ਼ਨ ਹੋਏਗੀ, ਆਪਾਂ ਫਲੱਡ ਰਿਲੀਫ ਵਿਕਟਿਮ ਨੂੰ ਡੋਨੇਟ ਕਰਾਂਗੇ। ਇਹ ਸਿਰਫ ਸਾਡੀ ਲੜਾਈ ਨਹੀਂ ਹੈ। ਮੈਂ ਦਰਖਾਸਤ ਕਰਾਂਗਾ ਸਾਰੇ ਭੈਣ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ ਕਿ ਅੱਗੇ ਆਓ ਔਰ ਜਿੰਨੀ ਮਦਦ ਹੋ ਸਕਦੀ ਹੈ, ਆਪਣੇ ਤਰਫੋਂ ਹੈਲਪ ਕਰੋ। ਰੱਬ ਮਿਹਰ ਕਰੇ। ਸਤਿ ਸ਼੍ਰੀ ਅਕਾਲ ਜੀ। ਅੱਜ ਕੁਝ ਪਿੰਡਾਂ ਦੀ ਹਾਲਾਤ ਦੇਖੇ, ਜਿੱਥੇ ਜਿੱਥੇ ਫਲੱਡ ਆਇਆ, ਮਨ ਬੜਾ ਖਰਾਬ ਹੋਇਆ। ਮੈਂ ਆਪਣੇ ਪ੍ਰੋਡਿਊਸਰ ਨਾਲ ਵੀ ਗੱਲ ਕੀਤੀ ਕਿ ਸ਼ਾਇਦ ਮਹਿਰ ਪਿਕਚਰ ਨੂੰ ਡਿਲੇ ਕੀਤਾ ਜਾਏ, ਲੇਕਿਨ ਪ੍ਰੋਡਿਊਸਰ ਸਾਹਿਬ ਨੇ ਬਹੁਤ ਹੀ ਚੰਗੀ ਗੱਲ ਕੀਤੀ ਹੈ ਕਿ ਜਿੱਥੇ ਜਿੱਥੇ ਫਲੱਡ ਆਇਆ, ਉਹ ਸਿਨੇਮਾ ਘਰਾਂ ਤੋਂ ਬਹੁਤ ਹੀ ਜ਼ਿਆਦਾ ਦੂਰ ਹੈ ਔਰ ਇਸ ਵਕਤ ਇਹਨਾਂ ਨੂੰ ਸਿਨੇਮਾ ਦੀ ਲੋੜ ਨਹੀਂ, ਰੋਟੀ, ਕੱਪੜਾ, ਬੇਸਿਕ ਚੀਜ਼ਾਂ ਦੀ ਲੋੜ ਹੈ ਇਸ ਵਕਤ। ਤਾਂ ਆਪਾਂ ਡਿਸਾਈਡ ਕੀਤਾ ਹੈ ਕਿ ਮਹਿਰ ਪਿਕਚਰ ਦੀ ਜੋ ਪਹਿਲੇ ਦਿਨ ਦੀ ਬਾਕਸ ਆਫਿਸ ਕਲੈਕਸ਼ਨ ਹੋਏਗੀ, ਆਪਾਂ ਫਲੱਡ ਰਿਲੀਫ ਵਿਕਟਿਮ ਨੂੰ ਡੋਨੇਟ ਕਰਾਂਗੇ। ਇਹ ਸਿਰਫ ਸਾਡੀ ਲੜਾਈ ਨਹੀਂ ਹੈ। ਮੈਂ ਦਰਖਾਸਤ ਕਰਾਂਗਾ ਸਾਰੇ ਭੈਣ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ ਕਿ ਅੱਗੇ ਆਓ ਔਰ ਜਿੰਨੀ ਮਦਦ ਹੋ ਸਕਦੀ ਹੈ, ਆਪਣੇ ਤਰਫੋਂ ਹੈਲਪ ਕਰੋ। ਰੱਬ ਮਿਹਰ ਕਰੇ।